ਪੰਦਰਾਂ ਅਗਸਤ ਦੇ ਮੱਦੇਨਜ਼ਰ ਪੂਰੇ ਸੰਗਰੂਰ ਜ਼ਿਲ੍ਹੇ ਵਿੱਚ ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਧੂਰੀ ਵਿਖੇ ਵੀ ਪੁਲਿਸ ਵੱਲੋਂ ਨਾਕਾ ਲਗਾ ਕੇ ਸ਼ੱਕੀ ਵਾਹਨਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਐਸਪੀ ਸੰਗਰੂਰ ਨੇ ਦੱਸਿਆ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਇਹ ਚੈਕਿੰਗ ਕੀਤੀ ਜਾ ਰਹੀ ਹੈ। ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਹਨ। ਇਹ ਨਾਕੇ ਪੰਦਰਾਂ ਅਗਸਤ ਤੱਕ ਜਾਰੀ ਰਹਿਣਗੇ। ਇਸ ਨਾਕਿਆਂ ਦੌਰਾਨ ਜਿੱਥੇ ਗੱਡੀਆਂ ਦੇ ਕਾਗਜ਼ ਚੈੱਕ ਕੀਤੇ ਜਾ ਰਹੇ ਹਨ, ਉੱਥੇ ਹੀ ਸ਼ੱਕੀ ਵਾਹਨਾਂ ਨੂੰ ਰੋਕ ਕੇ ਤਲਾਸ਼ੀ ਵੀ ਲਈ ਜਾ ਰਹੀ ਹੈ।
ਇਹ ਜੀ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਆਪਾਂ ਸਾਰੇ ਜ਼ਿਲ੍ਹੇ ਵਿੱਚ ਸਿਟੀ ਸੀਲਿੰਗ ਤੇ ਚੈਕਿੰਗ ਕੀਤੀ ਹੈ ਜੀ। ਕੁੱਲ ਦਸ ਨਾਕੇ ਤੇ ਤਿੰਨ ਸੌ ਲਗਭਗ ਫੋਰਸ ਸਾਡੀ ਆਊਟ ਹੈ। ਸਾਡੇ ਸਾਰੇ ਜੀਓਜ਼ ਆਊਟ ਹੈ। ਆਪਾਂ ਐਸਪੀ ਸਾਹਿਬਾਂ ਨਾਲ ਅ, ਨਾਕਿਆਂ ਦੀ ਚੈਕਿੰਗ ਕਰ ਰਹੇ ਹਾਂ। ਐਸਐਸਪੀ ਸਾਹਿਬ ਆਪ ਵੀ ਸਾਰੇ ਨਾਕਿਆਂ ਦੀ ਚੈਕਿੰਗ ਕਰ ਰਹੇ ਹੈ। ਇਹ ਬੇਸਿਕਲੀ ਜਦ ਤੱਕ ਪੰਦਰਾਂ ਅਗਸਤ ਦੇ ਮੱਦੇਨਜ਼ਰ ਕੋਈ ਵੀ ਸੁਰੱਖਿਆ ਜਿਹੜੀ ਉਹਦੇ ਵਿੱਚ ਢਿੱਲ ਨਹੀਂ ਕੀਤੀ ਜਾਏਗੀ ਤੇ ਸਾਡੀ ਮਾੜੇ ਅਨਸਰਾਂ ਨੂੰ ਇਹੀ ਚੇਤਾਵਨੀ ਹੈ, ਜੇ ਕੋਈ ਵੀ ਕਿਸੇ ਦਾ ਵੀ ਨਾਪਾਕ ਇਰਾਦਾ ਹੈ ਤੇ ਆਪਣਾ ਕੀਤਾ ਵਾਚ ਲੈਣ, ਨਹੀਂ ਤਾਂ ਸਾਡੀ ਪੁਲਿਸ ਮੁਸਤੈਦ ਹੈ ਤੇ ਆਪਾਂ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਵਾਪਰਨ ਨਹੀਂ ਦੇਵਾਂਗੇ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਇਹੀ ਮੈਸੇਜ ਹੈ ਜੀ ਆਪਣਾ, ਜਾਂ ਤਾਂ ਕੀਤਾ ਵਾਚ ਲਓ, ਨਹੀਂ ਤਾਂ ਪੁਲਿਸ ਮੁਸਤੈਦ ਹੈ ਤੇ ਆਪਾਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਹ ਨਾਕੇਬੰਦੀ ਹਰ ਰੋਜ਼ ਚੱਲੇਗੀ ਜੀ ਹੁਣ ਲਗਾਤਾਰ?
ਇਹ ਜੀ in the run up to ਪੰਦਰਾਂ ਅਗਸਤ ਆਪਾਂ ਇਹ ਹਰ ਰੋਜ਼ ਇਹ ਨਾਕੇਬੰਦੀ ਕਰਾਂਗੇ।